ਬੜੀ ਮਾੜੀ ਘਟਨਾ ਨੰਨਨ ਜੋਗਾ ਅੱਜ ਤੀਸਰਾ ਜੁਲਰ ਜਿਹੜੀ ਸ਼ਾਪ ਆ ਇੱਕ ਨਾਮੀ ਪਰਿਵਾਰ ਆ ਕਾਰੋਬਾਰੀ ਪਰਿਵਾਰ ਆ ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਦਾੜ ਤਾਰ ਗੋਲੀਆਂ ਚਲਾ ਕੇ ਚਲ ਜਾਂਦੇ ਆ ਪਿਛਲੇ ਦਿਨੀ ਇਹਨਾਂ ਨੂੰ ਥਰਡ ਕਾਲਸ ਵੀ ਆਉਂਦੀਆਂ ਇਹਨਾਂ ਵੱਲੋਂ ਮਾਨ ਜੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਕੰਪਲੇਂਟ ਦਿੱਤੀ ਹੋਈ ਸੀ ਔਰ ਕਿਤੇ ਨਾ ਕਿਤੇ ਉਹਨਾਂ ਕੰਪਲੇਂਟ ਥਾਣੇ 깔 ਦਿੱਤੀ ਥਾਣੇ ਦਾ ਢੁਲੇ ਰਵਈਏ ਕਾਰਨ ਨਾ ਅਨਵਰਸਟਿਗੇਟ ਕਰਨ ਕਰਨਾ ਸਾਰਾ ਕੁਝ ਹੋਇਆ ਅੱਜ ਮੈਂ ਸਮਝਦਾ ਵੀ ਸ਼੍ਰੀ ਹਰਗਵਿੰਦਪੁਰ ਪੁਲਿਸ ਜਿਹੜੀ ਆ ਖਾਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਨਕਾਮ ਰਹੀ ਇਸ ਗੱਲ ਦੇ ਵਿੱਚ ਜੇ ਕੋਈ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ ਜਿਹਨਾਂ ਨੂੰ ਪਹਿਲਾਂ ਤੋਂ ਇਨਫੋਰਮ ਕੀਤਾ ਹੋਇਆ ਜਿਹਨਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ ਸਾਨੂੰ ਵਿਸ਼ਵਾਸ ਅੱਜ ਦੁਆਇਆ ਡੀਐਸਪੀ ਸਾਡੇ ਸ਼੍ਰੀ ਹਰਗਵਿੰਦਪੁਰ ਕੱਕੜ ਜੀ ਹੋਣਾ ਨੇ ਉਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ ਅਗਰ ਬੰਦੇ ਟਰੇਸ ਹੁੰਦੇ ਨੇ ਸਾਰੀ ਗੱਲ ਦਾ ਪਤਾ ਲੱਗਦਾ ਆ ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ 'ਚ ਦਿਖਾਇਓ ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਈ ਨਹੀਂ ਨਿਕਲੀ ਆ ਔਰ ਇਹ ਇੱਕ ਜਾਨੀ ਹਮਲਾ ਹੋਇਆ ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਰਨੇ ਇਹਨਾਂ ਨੂੰ ਬਚਾ ਲਿਆ ਜਿਸ ਕਰਨਾ ਗੋਲੀ ਚੱਲੀ ਆ ਬਚਾਉਣਾ ਬਹੁਤ ਮੁਸ਼ਕਲ ਸੀਗਾ ਔਰ ਮੈਂ ਮਨ ਕਰ ਮੈਂ ਸੱਚੀ ਬਟਾਲਾ ਤੋਂ ਕੋ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਔਰ ਬੰਦੇ ਜਲਦ ਜਲਦ ਫੜੇ ਜਾਣੇ ਚਾਹੀਦੇ ਸੀਸੀਟੀ ਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ ਇਸ ਸ਼ਾਪ ਤੇ ਲੱਗੇ ਹੋਏ ਨੇ ਜੇ ਸੀ ਸੀਟੀ ਕੈਮਰੇ ਕੱਢ ਕੇ ਦੇਤੇ ਉਹਨਾਂ ਨੂੰ ਇੱਕ ਦੋ ਗੱਡੀਆਂ ਦਾ ਸ਼ੱਕ ਆ ਉਹ ਵੀ ਕੱਢ ਕੇ ਵੀਡੀਓ ਇਹਨੂੰ ਦੇਤੇ ਉਹਨਾਂ ਨੂੰ ਟ੍ਰੇਸ ਕਰਨਾ ਉਹਨਾਂ ਦਾ ਕੰਮ ਸ਼ਹਿਰ ਚ ਹਰ ਜਗ੍ਹਾ ਤੇ ਕੈਮਰੇ ਲੱਗੇ ਨੇ ਮਨ ਨੇ ਪਰਸਨਲ ਤੌਰ ਤੇ ਇਹਨਾਂ ਦੀ ਸ਼ਾਪ ਤੇ ਕੈਮਰੇ ਲੱਗੇ ਹੋਏ ਨੇ ਲਗਾਈ ਸੀ ਗੋਲੀ ਚਲੀ ਆ ਬੀਬੀ ਸ਼ਰਵਲ ਦੀ ਦੁਕਾਨ ਤੇ ਉਹ ਮੌਕੇ ਤੇ ਆਏ ਆ ਤੇ ਵੈਰੀਫਾਈ ਕਰ ਰਹੇ ਤੇ ਪੁੱਛ ਰਹੇ ਨੇ ਇਹਨਾਂ ਨੂੰ ਕੋਈ ਦੱਸ ਰਿਹਾ ਕੋਈ ਤਿੰਨ ਨੂੰ ਕੋਈ ਕਹ ਰਹੀ ਸੀ ਕਿ ਸਰਕਾਰ ਉਹ ਮਾਹੀ ਹੋਈ ਹੈ ਸਰਕਾਰ ਦੀ ਸਪੀਸ਼ ਕਰ ਰਹੇ ਆ ਅਾਇਰ ਦੀ ਸਪੀਸ਼ ਕਰ ਰਹੇ ਆ ਠੀਕ ਹੈ